ਸਾਹ ਦੀ ਪ੍ਰੈਕਟਿਸ ਕਾਹ ਤੋਂ ਕੀਤੀ ਜਾਂਦੀ ਹੈ, ਅੱਜ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨ ਲੱਗਿਆ। ਸਾਹ ਦੀ ਪ੍ਰੈਕਟਿਸ ਜਿੰਨੀ ਤੁਸੀਂ ਵੱਧ ਤੋਂ ਵੱਧ ਕਰੋਗੇ, ਤੁਹਾਡੇ ਸੁਰ ਦੇ ਵਿੱਚ ਇੱਕ ਤਾਂ ਸਟੇਬਿਲਿਟੀ, ਇੱਕ ਠਹਿਰਾਅ ਆਉਂਦਾ ਆ। ਜਿਵੇਂ ਅਸੀਂ ਕਹਿੰਦੇ ਆ ਕਿ ਉਹ ਸਿੰਗਰ ਦਾ ਗਾਣਾ ਬੜਾ ਟਿਕਾਅ ਨਾਲ ਤੇ ਉਹਨੇ ਬੜਾ ਗੁੰਨ ਕੇ ਜਿਹੜਾ ਸੁਰ ਲਾਇਆ ਆ, ਉਹ ਗੁੰਨ ਕੇ ਵਾਲਾ ਸੁਰ ਜੇ ਤੁਸੀਂ ਲਾਉਣਾ ਚਾਹੁੰਦੇ ਹੋ ਦੋਸਤੋ, ਤਾਂ ਸਾਹ ਦੀ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਸਾਹ ਦੇ ਨਾਲ ਇੱਕ ਤਾਂ ਤੁਹਾਡਾ ਬੈਲੈਂਸ ਬਣਦਾ ਹੈ, ਤੁਹਾਡੀ ਆਵਾਜ਼ ਕੰਬਣੋਂ ਹਟਦੀ ਹੈ, ਤੇ ਉਹਦੇ 'ਚ ਵਾਈਬ੍ਰੇਸ਼ਨ ਨਹੀਂ ਹੁੰਦੀ, ਤੇ ਇੱਕ ਤੁਹਾਡਾ ਜਿਹੜਾ ਸਾਹ ਹੈ ਲੰਬਾ ਵੀ ਹੁੰਦਾ ਆ। ਤਾਂ ਸਾਹ ਦੀ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਸਾਹ ਦੀ ਪ੍ਰੈਕਟਿਸ ਕਰਨੀ ਕਿੱਦਾਂ ਆ? ਜਿੱਦਾਂ ਮੇਲ ਜਿਹੜਾ ਸਕੇਲ ਆ, ਉਹ ਤੁਸੀਂ ਹਾਰਮੋਨੀਅਮ ਦੇ ਮੱਧ ਸੁਰ ਤੋਂ, ਯਾਨੀ ਕਿ ਸਟਾਰਟਿੰਗ ਤੋਂ ਜਿਹੜੇ ਕਾਲੇ ਬਟਨ ਗਿਣਨੇ ਸ਼ੁਰੂ ਕਰੋਗੇ ਤਾਂ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇਵਾਂ ਜਿਹੜਾ ਕਾਲਾ ਸੁਰ ਆ, ਉਹ ਮੇਲ ਸਟੈਂਡਰਡ ਸਾ ਆ, ਯਾਨੀ ਕਿ ਜਿਹਨੂੰ ਸੀ ਸ਼ਾਰਪ ਵੀ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਆ। ਤਾਂ ਇਹ ਮੈਂ ਦੋਸਤੋ ਤੁਹਾਨੂੰ ਲਾ ਕੇ ਵਿਖਾਉਣਾ। ਸਾਹ ਦੀ ਪ੍ਰੈਕਟਿਸ ਵਾਸਤੇ ਤੁਸੀਂ ਢੂਈ ਬਿਲਕੁਲ ਸਿੱਧੀ ਰੱਖਣੀ ਹੈ, ਇੱਕ ਲੰਬਾ ਸਾਹ ਲੈਣਾ ਹੈ, ਜਿਸ ਤਰ੍ਹਾਂ ਸਾ। ਵੀਡੀਓ ਦੀ ਡਿਊਰੇਸ਼ਨ ਨਾ ਲੰਬੀ ਹੋਵੇ, ਇਸ ਕਰਕੇ ਮੈਂ ਇਹਦਾ ਥੋੜਾ ਜਿਹਾ ਘੱਟ ਲਾ ਕੇ ਵਿਖਾਇਆ। ਜਿੰਨਾ ਤੁਹਾਡਾ ਸਾਹ ਲੰਬਾ ਹੋਊਗਾ, ਸਾਹ ਲੰਬਾ ਲੈ ਕੇ ਜਾਓਗੇ, ਓਨੀ ਤੁਹਾਡੀ ਗਾਇਕੀ ਦੋਸਤੋ ਵਧੀਆ ਹੋਊਗੀ।